ਤਾਂ ਡੇਰਾ ਬਾਬਾ ਨਾਨਕ ਦੇ ਵਿੱਚ ਸਭ ਪਾਰਟੀਆਂ ਦੇ ਆਪੋ ਆਪਣੇ ਬੂਥ ਲੱਗੇ ਹੋਏ ਆ ਔਰ ਮਾਹੌਲ ਵੱਖੋ ਵੱਖਰਾ। ਸਵੇਰੇ ਵੇਲੇ ਤੁਹਾਨੂੰ ਇਹ ਵੀ ਤਸਵੀਰਾਂ ਦਿਖਾਈਆਂ ਕਿ ਇੱਕ ਥਾਂ ਤੇ ਮਾਹੌਲ ਤਲਖੀ ਵਾਲਾ ਵੀ ਜ਼ਰੂਰ ਬਣਿਆ, ਪਰ ਅਸੀਂ ਇਸ ਵੇਲੇ ਖੋਦੇ ਬੇਟ ਪਿੰਡ ਦੇ ਵਿੱਚ ਖੜੇ ਆ। ਇੱਥੋਂ ਦਾ ਮਾਹੌਲ ਤੁਹਾਨੂੰ ਇੱਕ ਵਾਰ ਦਿਖਾਉਣੇ ਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ, ਆਮ ਆਦਮੀ ਪਾਰਟੀ ਦਾ ਇਹਨੂੰ ਬੂਥ ਸਮਝ ਲਓ ਜਾਂ ਇਹ ਸਮਝ ਲਓ ਕਿ ਸਾਰੇ ਵਰਕਰ ਇੱਕ ਥਾਂ ਤੇ ਇਕੱਠੇ ਹੋਏ ਨੇ ਔਰ ਲੰਗਰ ਬਕਾਇਦਾ ਤੌਰ ਤੇ ਚਲਾਇਆ ਹੋਇਆ ਕਿ ਜੇਕਰ ਕੋਈ ਲੰਘਦਾ ਵੀ ਹੈ ਇੱਥੋਂ, ਲੰਘਣ ਟੱਪਣ ਵਾਲਿਆਂ ਵਾਸਤੇ ਵੀ ਲੰਗਰ ਔਰ ਪਿੰਡ ਵਾਲਿਆਂ ਵਾਸਤੇ ਵੀ ਲੰਗਰ ਲੱਗਾ ਹੋਇਆ। ਤਾਂ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਵੀ ਜਿਹੜੇ ਨੇ ਉਹ ਸਾਡੇ ਨਾਲ ਹੈਗੇ ਨੇ।
ਤਾਂ ਦੇਖੋ, ਇਹ ਮਾਹੌਲ ਬੜਾ ਖਾਸ ਮਾਹੌਲ ਬਣਿਆ ਸੀ, ਅਸੀਂ ਇੱਥੋਂ ਗੁਜ਼ਰ ਰਹੇ ਸੀ
ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਬਿਲਕੁਲ ਠੀਕ ਠਾਕ।
ਤਾਂ ਇੱਥੇ ਦੇਖਿਆ ਕਿ ਬਕਾਇਦਾ ਤੌਰ ਤੇ
ਵਧੀਆ ਮਾਹੌਲ ਬਣਾਇਆ ਹੋਇਆ ਤੁਸੀਂ।
ਵਧੀਆ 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 ਵਧੀਆ।
ਲੰਗਰ ਲੱਗਾ। ਇੱਕ ਵਾਰ ਇੱਧਰ ਤਸਵੀਰਾਂ ਦਿਖਾ ਦਿਓ, ਸਭ ਦੀਆਂ ਤਸਵੀਰਾਂ ਦਿਖਾ ਦਿਓ ਕਿ ਬੀਬੀਆਂ ਬੀਬੀਆਂ ਕਹਿੰਦੀਆਂ ਕਿ ਅਸੀਂ
ਕੋਈ ਨਾ ਕੋਈ ਗੱਲ ਹੀ ਨਹੀਂ ਤੇ ਬਹੁਤ ਸ਼ਾਂਤੀ।
ਕਹਿਣਾ ਚਾਹੋਗੇ ਬਾਈ ਜੀ, ਅੱਜ ਦਾ ਦਿਨ ਵੈਸੇ ਤਾਂ ਇਹਨੂੰ ਬੜੇ ਤਿਉਹਾਰ ਵਾਂਗੂ ਮਨਾਉਂਦੇ ਨੇ ਪੰਜਾਬ ਦੇ ਲੋਕ, ਕੋਈ ਵੀ ਵੋਟਾਂ ਹੋਣ, ਇਸ ਤਿਉਹਾਰ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾ ਕੇ ਜਾਣਾ। ਪਹਿਲਾਂ ਅਸੀਂ ਸਰਪੰਚ ਵੀ ਇਸੇ ਤਰ੍ਹਾਂ ਹੀ ਜਿਤਾਇਆ ਕਿ ਪਹਿਲਾਂ ਵੀ ਅਸੀਂ ਲੰਗਰ ਲਾ ਲਿਆ, ਸਾਰਾ ਪਿੰਡ ਇੱਕ ਪਾਸੇ ਸੀ। ਅਸੀਂ ਪਹਿਲਾਂ ਸਰਪੰਚ ਜਿਤਾ ਲਿਆ ਤੇ ਹੁਣ ਐਮਐਲਏ ਵੀ ਅਸੀਂ ਜਿਤਾ ਕੇ ਜਾਣਾ।
ਇਹ ਤਿਉਹਾਰ ਬਹੁਤ ਵਧੀਆ ਚੱਲ ਰਿਹਾ ਜੀ ਸਾਡੇ ਪਿੰਡ, ਸ਼ਾਂਤੀ ਨਾਲ ਸਾਰੀ ਵੋਟ ਵੋਟ ਪੈਣ ਡਈ ਆ, ਕਿਸੇ ਗੱਲ ਦੀ ਨਹੀਂ।
ਅਗਲੀਆਂ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿਓ ਕਿ ਇੱਕ ਪਾਸੇ ਸਾਡੇ ਵੀਰ ਨੇ ਜਿਹੜੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਆ, ਲੰਗਰ ਬਕਾਇਦਾ ਤੌਰ ਤੇ ਚੱਲ ਰਿਹਾ
ਬਾਕੀ ਇਹ ਵੇਖੋ, ਇੱਕ ਤਰਫ ਕੰਮ ਹੋਇਆ ਸਾਰਾ ਪਿੰਡ ਪੂਰੇ ਦਾ ਪੂਰਾ ਹੀ ਪਲਟ ਗਿਆ ਅੱਜ, ਖੁਦ ਦੇ ਵੇੜ ਦਾ ਝਾੜੂ ਫਿਰ ਗਿਆ, ਬਿਲਕੁਲ ਸਾਫ਼ ਹੀ ਕਰਤਾ ਅੱਜ। ਹਾਂਜੀ,
ਇਹਦਾ ਕਾਰਨ ਕੀ ਮੰਨਦੇ ਹੋ?
ਇਹ ਕਾਂਗਰਸ ਨੇ ਧੱਕੇ ਬਹੁਤ ਕੀਤੇ ਜੀ, ਮਾੜੇ ਕੰਮ ਕੀਤੇ, ਉਹਦਾ ਨਤੀਜਾ ਤਿੰਨ ਚਾਰ ਬੰਦੇ ਆ, ਉਹਨਾਂ ਨੇ ਸਾਰਾ ਪਿੰਡ ਪਹਿਲਾਂ ਰਲੀ ਲਾਇਆ, ਹੁਣ ਆਕਾ ਪਿੰਡ ਸਾਰਾ ਪਲਟਿਆ ਜੀ, ਇੱਕੋ ਪਾਸੇ ਹੋਇਆ।
ਔਰ ਸਭ ਜਿਵੇਂ ਜਿਵੇਂ ਆਉਂਦੇ ਨੇ, ਪਹਿਲਾਂ ਇੱਥੋਂ ਲੰਗਰ ਛਕਿਆ ਜਾਂਦਾ, ਫਿਰ ਜਾ ਕੇ ਆਪਣੀ ਵੋਟ ਜਿਹੜੀ ਆ ਉਹ ਵੀ ਪੋਲ ਕੀਤੀ ਜਾਂਦੀ ਹੈ। ਔਰ ਬਕਾਇਦਾ ਤੌਰ ਤੇ ਇਹ ਮਾਹੌਲ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ।
ਤੁਸੀਂ ਆਹ ਵੀ ਦੇਖ ਲਓ, ਕਾਂਗਰਸ ਦਾ ਬੂਥ ਵੀ ਲੱਗਾ ਆ ਤੇ ਝਾੜੂ ਵਾਲਿਆਂ ਦਾ ਵੀ ਲੱਗਾ ਆ।
ਖੋਦੇ ਬੇਟ ਇਸ ਪਿੰਡ ਦਾ ਨਾਮ ਹੈ, ਬਿਲਕੁਲ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ 2 ਕਿਲੋਮੀਟਰ 3 ਕਿਲੋਮੀਟਰ ਦੇ ਫਾਸਲੇ ਤੇ ਇਹ ਪਿੰਡ ਹੈ।
ਝਾੜੂ ਨੇ ਤਾਂ ਐਸਾ ਝਾੜੂ ਫੇਰਿਆ, ਸਾਰੀ ਦੁਨੀਆ ਇਕੱਠੀ ਕਰ ਲਿਆਂਦੀ ਯਾਰਕਾ। ਕੁਲਦੀਪ ਸਿੰਘ ਰੰਧਾਵੇ ਨੂੰ ਪੂਰੀ ਲੀਡ ਨਾਲ ਜਿਤਾਵਾਂਗੇ ਖੋਦੇ ਬੇਟ ਦੇ ਉੱਤੋਂ।
ਔਰ ਬਕਾਇਦਾ ਤੌਰ ਤੇ
ਹਾਂਜੀ, ਬਾਕੀ ਉਹਨਾਂ ਕੋਲ ਬਾਕੀ ਜੋ ਵੀ ਹੋਏਗਾ।
ਬਾਕੀ ਪਾਰਟੀਆਂ, ਅਕਾਲੀ ਦਲ ਤਾਂ ਵੈਸੇ ਹੀ ਰੇਸ ਚੋਂ ਬਾਹਰ ਹੋ
ਲੰਗਰ ਲਾ ਕੇ ਲੋਕਾਂ ਨੂੰ ਇੱਕ
ਬਸ ਵੈਸੇ ਨਹੀਂ,
ਗਿਆ।
ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਭਾਈਚਾਰਕ ਸਾਂਝ ਜਿਹੜੀ ਹੈ ਬਕਾਇਦਾ ਤੌਰ ਤੇ ਬਣੀ।
ਹਾਂਜੀ ਹਾਂਜੀ ਹਾਂਜੀ, ਅਕਾਲੀ ਦਲ ਤਾਂ ਵੈਸੇ ਵੀ ਹੈਗੀ ਆ। ਬਸ ਦੋ ਹੀ ਆਪਣੇ ਪਿੰਡ, ਝਾੜੂ ਤੇ ਇੱਕ ਕਾਂਗਰਸ, ਦੋ ਹੀ ਪਾਰਟੀਆਂ ਖੋਦੇ ਬੇਟ ਦੇ ਵਿੱਚ।
ਠੀਕ ਹੈ, ਖੋਦੇ ਬੇਟ। ਠੀਕ ਹੈ, ਤਾਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਬਾਈ ਜੀ ਹੋਰੀ ਕਹਿੰਦੇ ਕਿ ਸਾਰਾ ਪਿੰਡ ਇੱਕ ਪਾਸੇ ਪਾ
ਵਾਕਈ ਇਦਾਂ ਹੀ ਹੋਇਆ ਜੀ।
ਇੰਨਾ ਔਖਾ ਸੀ ਪਿੰਡ ਕਾਂਗਰਸ ਤੋਂ?
ਹਾਂਜੀ,
ਕੀ ਕੀ ਝਾੜੂ ਵਾਲੇ ਕੀ ਕੀ ਇਦਾਂ ਦਾ ਕੀਤਾ ਸੀ ਕਾਂਗਰਸ ਦੇ ਵੱਲੋਂ?
ਚੰਗੇ ਕੰਮ ਨਹੀਂ ਕੀਤੇ ਉਹਨਾਂ, ਕੋਈ ਵੀ ਚੰਗਾ ਨਹੀਂ ਕੀਤਾ।
ਮਾੜੇ ਆ
ਪਹਿਲੋਂ ਜ਼ਿਆਦਾ ਧੱਕਾ ਕਰਦੇ ਰਹੇ, ਇਦਾਂ ਨਹੀਂ ਚਾਹੀਦਾ। ਸਰਕਾਰਾਂ ਆਉਂਦੀਆਂ ਜਾਂਦੀਆਂ ਨੇ।
ਤਾਂ ਜੀ ਸੇਵਾ ਵੀ ਕਰ ਰਹੇ ਨੇ ਇੱਧਰ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ,
ਨਹੀਂ, ਪਰਚੇ ਨਹੀਂ, ਪਿੰਡ ਤਰਫੀ ਹੋਇਆ।
ਬੜੀ ਖੁਸ਼ੀ ਹੋਈ ਤੁਹਾਡੇ ਪਿੰਡ ਦਾ ਮਾਹੌਲ ਵੇਖ ਕੇ ਨਾ।
ਹਾਂਜੀ ਹਾਂਜੀ ਹਾਂਜੀ।
ਚੰਗ ਖੁਸ਼ੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ ਜੀ।
ਤਾਂ ਇਧਰੋਂ ਅੱਗੋਂ ਤਸਵੀਰਾਂ ਦਿਖਾ ਦਿਓ, ਇਧਰ ਬੀਬੀਆਂ ਵੀ ਨੇ, ਬੀਬੀਆਂ ਵੀ ਇਹ ਦਿਖਾਓ ਕਿ ਪਿੰਡ ਦੀਆਂ ਬੀਬੀਆਂ ਬਕਾਇਦਾ ਤੌਰ ਤੇ ਪਹੁੰਚੀਆਂ ਹੋਈਆਂ, ਗੱਦੇ ਰੱਖ ਕੇ ਸਵੇਰ ਦੇ ਤੇ ਇੱਥੇ ਹੀ ਮਤਲਬ ਡੇਰੇ ਲਾਏ ਹੋਏ ਨੇ।
ਹਾਂਜੀ, ਇਸ ਤਰ੍ਹਾਂ ਸ਼ਾਂਤੀ ਦੇ ਨਾਲ, ਖੁਸ਼ੀ ਦੇ ਨਾਲ ਤੇ ਜਿਹੜੀ ਆ ਖੁਸ਼ੀ ਦੇ ਨਾਲ ਜਿੱਤ ਪ੍ਰਾਪਤ ਹੋਏਗੀ। ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਗੱਦੇ ਰੱਖ ਕੇ ਇੱਥੇ ਡੇਰਾ ਲਾ ਲਿਆ, ਫਿਰ ਅੱਜ ਜਿਤਾ ਕੇ ਭੇਜੋਗੇ
ਹਾਂਜੀ ਹਾਂਜੀ ਹਾਂਜੀ,
ਕੈਂਡੀਡੇਟ
ਰੰਧਾਵਾ ਜੀ?
ਆ ਜਿਤਾ ਕੇ ਭੇਜਾਂਗੇ ਜੀ ਝਾੜੂ ਨੂੰ।
ਨੂੰ ਗੁਰਦੀਪ ਸਿੰਘ ਰੰਧਾਵਾ।
ਇਹ ਇਸ ਮਾਹੌਲ ਦਾ ਮੈਨੂੰ ਵਜ੍ਹਾ ਨਹੀਂ ਪਤਾ ਲੱਗੀ ਕਿ ਇਹ ਪਿੰਡ ਇੰਨਾ ਖੁਸ਼ ਕਿਉਂ ਆ ਅੱਜ?
ਹਾਂਜੀ, ਤੇ ਚੰਗਾ ਵਧੀਆ ਉਹ ਕੈਂਡੀਡੇਟ ਪਹਿਲੀ ਵਾਰੀ ਉਹ ਦੂਸਰੀ ਵਾਰੀ ਖੜੀ ਹੋਏ ਨੇ ਤੇ ਚੰਗਾ ਵਧੀਆ ਕੰਮ ਵਧੀਆ ਚੰਗਾ ਕਰਨਗੇ।
ਇਸ ਮਾਹੌਲ ਦੀ ਵਜ੍ਹਾ ਇਹੀ ਹੈ ਕਿ ਕਾਂਗਰਸ ਦੇ ਟਾਈਮ ਤੇ ਬਹੁਤ ਜ਼ਿਆਦਾ ਪਿੰਡ 'ਚ ਧੱਕੇ ਹੋਏ ਨੇ ਤੇ ਇਸ ਕਰਕੇ ਜਿਹੜਾ ਪੂਰਾ ਦਾ ਪੂਰਾ ਪਿੰਡ ਆ ਉਹ ਬਦਲ ਗਿਆ, ਸਾਰਾ ਹੀ ਝਾੜੂ ਵੱਲ ਹੋ ਗਿਆ।
ਬੰਦਾ ਸਾਫ਼ ਆ, ਸਾਫ਼ ਦਿਲ ਦਾ ਬੰਦਾ। ਤੇ ਕੋਈ ਗੱਲ ਨਹੀਂ, ਇੱਕੋ ਵਾਰੀ ਕੋਈ ਬਾਰ-ਬਾਰ ਕੋਈ ਇੱਕ ਪਾਰਟੀ ਨੂੰ ਜੱਦੀ ਪੁਸਤੀ ਕੋਈ ਜ਼ਿਆਦਾ ਉਹਨੂੰ ਨਹੀਂ ਤਰਜੀਹ ਦੇਣੀ ਚਾਹੀਦੀ, ਕਿਉਂਕਿ ਇਹ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ।
ਸਰਪੰਚੀ ਦੀਆਂ ਵੋਟਾਂ ਵਿੱਚ ਵੀ ਇਲੈਕਸ਼ਨ ਜਿਹੜੀ ਸਾਰਾ ਪਿੰਡ ਹੀ ਝਾੜੂ ਮਤਲਬ ਗੁਰਦੀਪ ਦੀ ਸਪੋਰਟ ਵਿੱਚ ਹੀ ਤੇ ਸਰਪੰਚ ਜਿਹੜਾ ਆਮ ਆਦਮੀ ਦਾ ਬਣਾਇਆ ਸੀ ਸਾਰਿਆਂ ਰਲ ਕੇ। ਇਸੇ ਤਰ੍ਹਾਂ ਹੀ ਅਸੀਂ ਲੰਗਰ ਲਾ ਕੇ, ਇਸੇ ਤਰ੍ਹਾਂ ਹੀ ਅਸੀਂ ਗੱਦਿਆਂ ਤੇ ਬੈਠ ਕੇ ਬੀਬੀਆਂ ਨੇ ਉਹ ਬੂਥ ਜਿਤਾ ਕੇ ਆਪਣੇ ਘਰ ਗਏ ਹਾਂ।
ਹਾਂਜੀ, ਕੋਈ ਚੰਗਾ ਬੰਦਾ ਆਵੇ ਤੇ ਚਲੋ ਇਲਾਕੇ ਦੀ ਸੇਵਾ ਕਰੇ ਤੇ ਚੰਗਾ ਬੰਦਾ ਠੀਕ ਆ, ਵਧੀਆ ਵਧੀਆ
ਅੱਜ ਵੀ ਬੂਥ ਆਪਣਾ ਜਿਤਾ ਕੇ ਆਪਣੇ ਘਰ ਜਾਵਾਂਗੇ।
ਅੱਛਾ, ਜਿਤਾ ਕੇ ਘਰੇ ਜਾਣਾ,
ਕੈਂਡੀਡੇਟ ਆ ਇਹ, ਉਹਨਾਂ ਦੀ
ਹਾਂਜੀ ਹਾਂਜੀ, ਜਿਤਾ ਕੇ
ਘਰ ਦੇ ਕੰਮ ਕੌਣ ਕਰੂਗਾ ਫਿਰ?
ਸਪੋਰਟ ਜ਼ਿਆਦਾ ਹੋ ਰਹੀ ਆ।
ਮਤਲਬ ਰਸੋਈ
ਰਸੋਈ ਸੁੰਨੀ ਹੋ ਗਈ ਹੋਣੀ ਹੈ।
ਨਹੀਂ ਜੀ, ਸਮੇਟ ਕੇ ਆਏ ਰਾਤ ਤੱਕ ਦਾ।
ਸਾਰੇ ਰਾਤ ਤੱਕ ਦਾ ਆਪਣਾ ਖਾਣਾ ਤਿਆਰ ਕਰਕੇ ਅਸੀਂ ਆਏ ਹਾਂ। ਹਾਂਜੀ।
ਇਸ ਵਾਰ ਝਾੜੂ ਨੇ ਸਾਰਾ ਕੂੜਾ ਕਰਕਟ ਜਿਹੜਾ ਹੂੰਝ ਕੇ ਪਾਸੇ ਕਰ ਦਿੱਤਾ ਬਸ ਸਾਡੇ ਪਿੰਡ 'ਚ ਸਭ ਕੂੜਾ।
ਅੱਜ ਅਸੀਂ ਵੀਰ ਜੀ ਨੂੰ ਜਿਤਾਉਣਾ ਤੇ ਅੱਜ ਤੇ ਮਤਲਬ ਰਸੋਈ ਦਾ ਤਾਂ ਕੋਈ ਕੰਮ ਹੀ ਨਹੀਂ ਸਾਂਭਣ ਦਾ। ਅੱਜ ਤਾਂ ਸਾਡਾ ਧਿਆਨ ਹੀ ਇੱਧਰ ਆ ਤੇ ਇੱਧਰ ਸੰਗਤ ਵਿੱਚ ਬੈਠੇ ਆ।
ਕਿਉਂਕਿ ਉਹਦਾ
ਹਾਂਜੀ।
ਇਹ ਘਰੋਂ ਇਜਾਜ਼ਤ ਮਿਲ ਗਈ ਕਿ ਕੋਈ ਗੱਲ ਨਹੀਂ?
ਸਾਨੂੰ ਪੂਰੀ ਇਜਾਜ਼ਤ ਹੈ, ਸਾਡੇ ਆਦਮੀ ਵੀ ਸਾਡੇ ਨਾਲ ਤਾਂ ਅਸੀਂ ਉਹਨਾਂ ਦੇ ਨਾਲ ਆ।
ਗਰੀਬਾਂ
ਦਾ ਵੀ ਯੂਥ ਆ, ਸਮਝੋ ਤੁਸੀਂ ਇੱਕ ਗਰੁੱਪ ਆ ਇਹ, ਜਿਨ੍ਹਾਂ ਨੂੰ ਮਤਲਬ ਕਿ ਸਾਡੇ ਬੰਦਿਆਂ ਵਾਂਗੂ ਪੂਰੀ ਸਪੋਰਟ ਆ। ਅਸੀਂ ਪਿੰਡ ਦੇ ਵਿੱਚ ਵਰਕ ਵੀ ਕੀਤਾ ਵਾ, ਘਰ ਘਰ ਜਾ ਕੇ ਅਸੀਂ ਪ੍ਰਚਾਰ ਵੀ ਕੀਤਾ।
ਕਦੀ ਕਿਸੇ ਨੂੰ ਧਮਕਾ
ਕੈਂਪੇਨ ਕੀਤੀ ਤੁਸੀਂ?
ਹਾਂਜੀ, ਕੀਤਾ ਹੋਇਆ ਵਾ। ਸਾਡੇ ਬੰਦੇ ਸਾਡੀ ਫੁੱਲ ਸਪੋਰਟ ਕਰਦੇ ਨੇ, ਸਾਨੂੰ ਆਪ ਭੇਜਦੇ ਨੇ, ਕੋਈ ਗੱਲ ਨਹੀਂ। ਇਹ ਖੋਦੇ ਬੇਟ ਦੀਆਂ ਬੀਬੀਆਂ ਜਿੰਦਾਬਾਦ ਨੇ, ਹੁਣ
ਗੁੰਡਾਗਰਦੀ ਆ।
ਜਿੰਦਾਬਾਦ ਰਹਿਣਗੀਆਂ।
ਧੰਨਵਾਦ ਕਰਦੇ ਮਾਨ ਸਾਹਿਬ ਦਾ ਜਿਨ੍ਹਾਂ ਨੂੰ ਵੋਟਾਂ ਪਾਈਆਂ।
ਆਮ ਗੁਰਦੀਪ ਸਿੰਘ ਰੰਧਾਵਾ, ਗੁਰਦੀਪ ਸਿੰਘ ਰੰਧਾਵਾ, ਆਮ ਪਾਰਟੀ, ਆਮ ਪਾਰਟੀ, ਬੋਲੇ ਸੋ ਨਿਹਾਲ।
ਤਾਂ ਦੇਖੋ, ਇਹ ਮਾਹੌਲ ਬੜਾ ਖਾਸ ਮਾਹੌਲ ਬਣਿਆ ਸੀ। ਅਸੀਂ ਇੱਥੋਂ ਗੁਜ਼ਰ ਰਹੇ ਸੀ ਤਾਂ ਇੱਥੇ ਦੇਖਿਆ ਕਿ ਬਕਾਇਦਾ ਤੌਰ ਤੇ ਲੰਗਰ ਲੱਗਾ। ਇੱਕ ਵਾਰ ਇੱਧਰ ਤਸਵੀਰਾਂ ਦਿਖਾ ਦਿਓ, ਸਭ ਦੀਆਂ ਤਸਵੀਰਾਂ ਦਿਖਾ ਦਿਓ ਕਿ ਬੀਬੀਆਂ ਕਹਿੰਦੀਆਂ ਕਿ ਅਸੀਂ ਭਾਈ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾ ਕੇ ਜਾਣਾ ਹੈ। ਪਹਿਲਾਂ ਅਸੀਂ ਸਰਪੰਚ ਵੀ ਇਸੇ ਤਰ੍ਹਾਂ ਹੀ ਜਿਤਾਇਆ ਕਿ ਪਹਿਲਾਂ ਵੀ ਅਸੀਂ ਲੰਗਰ ਲਾ ਲਿਆ ਤੇ ਸਾਰਾ ਪਿੰਡ ਇੱਕ ਪਾਸੇ ਸੀ, ਅਸੀਂ ਪਹਿਲਾਂ ਸਰਪੰਚ ਜਿਤਾ ਲਿਆ ਤੇ ਹੁਣ ਐਮਐਲਏ ਵੀ ਅਸੀਂ ਜਿਤਾ ਕੇ ਜਾਣਾ ਹੈ। ਅਗਲੀਆਂ ਤਸਵੀਰਾਂ ਵੀ ਇੱਕ ਵਾਰ ਜ਼ਰੂਰ ਸਾਂਝੀਆਂ ਕਰ ਦਿਓ ਕਿ ਇੱਕ ਪਾਸੇ ਸਾਡੇ ਵੀਰ ਨੇ ਜਿਹੜੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਆ, ਲੰਗਰ ਬਕਾਇਦਾ ਤੌਰ ਤੇ ਚੱਲ ਰਿਹਾ ਔਰ ਸਭ ਜਿਵੇਂ ਜਿਵੇਂ ਆਉਂਦੇ ਨੇ, ਪਹਿਲਾਂ ਇੱਥੋਂ ਲੰਗਰ ਛਕਿਆ ਜਾਂਦਾ, ਫਿਰ ਜਾ ਕੇ ਆਪਣੀ ਵੋਟ ਜਿਹੜੀ ਆ ਉਹ ਵੀ ਪੋਲ ਕੀਤੀ ਜਾਂਦੀ ਹੈ।
ਤੁਸੀਂ ਜ਼ਿਆਦਾ ਵਾਰੀ ਜਿੱਤੇ।
ਔਰ ਬਕਾਇਦਾ ਤੌਰ ਤੇ ਇਹ ਮਾਹੌਲ ਜਿਹੜਾ ਇਹ ਦੇਖਣ ਨੂੰ ਮਿਲ ਰਿਹਾ ਹੈ। ਖੋਦੇ ਬੇਟ ਇਸ ਪਿੰਡ ਦਾ ਨਾਮ ਹੈ। ਬਿਲਕੁਲ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ 2 ਕਿਲੋਮੀਟਰ 3 ਕਿਲੋਮੀਟਰ ਦੇ ਫਾਸਲੇ ਤੇ ਇਹ ਪਿੰਡ ਹੈ ਔਰ ਬਕਾਇਦਾ ਤੌਰ ਤੇ ਲੰਗਰ ਲਾ ਕੇ ਲੋਕਾਂ ਨੂੰ ਇੱਕ ਸੁਨੇਹਾ ਵੀ ਦਿੱਤਾ ਜਾ ਰਿਹਾ ਕਿ ਭਾਈਚਾਰਕ ਸਾਂਝ ਜਿਹੜੀ ਹੈ ਬਕਾਇਦਾ ਤੌਰ ਤੇ ਬਣੀ। ਇਹੀ ਪਿੰਡ ਹੈ ਜੀ?
ਠੀਕ ਹੈ,
ਸਰਪੰਚ ਸਾਹਿਬ ਕਹਿੰਦੇ ਨੇ ਕਿ ਲੋਕ ਪਹਿਲਾਂ ਵੀ ਨਾਰਾਜ਼ ਸੀ, ਜਿਹੜੀ ਆਪੋਜੀਸ਼ਨ ਹੈ ਉਸ ਤੋਂ ਨਾਰਾਜ਼ ਸੀ ਔਰ ਪਿੰਡ ਇੱਕ ਪਾਸੇ ਹੋ ਗਿਆ।
ਵਧੀਆ ਕੰਮ ਬਣ ਰਿਹਾ ਵੇਖੋ।
ਹੁਣ ਕਹਿੰਦੇ ਇਸ ਮਾਮਲੇ ਦੇ ਵਿੱਚ ਵੀ ਪਿੰਡ ਇੱਕ ਪਾਸੇ ਆ, ਤਾਂ ਕਹਿੰਦੇ ਆ ਕਿ ਗੁਰਦੀਪ ਸਿੰਘ ਰੰਧਾਵਾ ਨੂੰ ਅਸੀਂ ਜਿਤਾ ਕੇ ਭੇਜਾਂਗੇ।
ਝਾੜੂ ਵਾਲੇ ਨੂੰ। ਹਾਂ, ਝਾੜੂ ਵਾਲੇ ਨੂੰ।
ਆਪਣੇ ਸਹਿਯੋਗੀ ਨਾਲ ਮੈਂ ਰਵੀ ਸਿੰਘ ਰਾਵਤ।
ਹਾਂ, ਤੇ ਹੋਰ ਮਾੜੇ ਆ ਹੋਰ ਬੰਦੇ ਵਧੀਆ ਵਧੀਆ ਵਧੀਆ।
ਤਾਂ ਜੀ ਤਾਂ ਸੇਵਾ ਵੀ ਕਰ ਰਹੇ ਨੇ ਇੱਧਰ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੜੀ ਖੁਸ਼ੀ ਹੋਈ ਤੁਹਾਡੇ ਪਿੰਡ ਦਾ ਮਾਹੌਲ ਵੇਖ ਕੇ ਨਾ।
ਚੰਗ ਖੁਸ਼ੀ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ ਜੀ। ਹਾਂਜੀ, ਇਸ ਤਰ੍ਹਾਂ ਸ਼ਾਂਤੀ ਦੇ ਨਾਲ, ਖੁਸ਼ੀ ਦੇ ਨਾਲ, ਤੇ ਜਿਹੜੀ ਆ ਖੁਸ਼ੀ ਇਹਦੇ ਨਾਲ ਹੀ ਜਿੱਤ ਪ੍ਰਾਪਤ ਹੋਏਗੀ। ਹਾਂਜੀ।
ਕੀ ਕਹਿਣਾ ਚਾਹੋਗੇ, ਕਿਹੜੇ ਕੈਂਡੀਡੇਟ ਨੂੰ ਸਪੋਰਟ ਕਰੋਗੇ ਔਰ ਕਰ ਰਹੇ ਹੋ ਔਰ ਕਿਉਂ ਕਰ ਰਹੇ ਹੋ? ਇਧਰਲੇ ਪਾਸੇ।
ਕੈਂਡੀਡੇਟ ਨੂੰ ਗੁਰਦੀਪ ਸਿੰਘ ਰੰਧਾਵਾ ਹਾਂਜੀ, ਤੇ ਚੰਗਾ ਵਧੀਆ ਕੈਂਡੀਡੇਟ, ਪਹਿਲੀ ਵਾਰੀ ਉਹ ਦੂਸਰੀ ਵਾਰੀ ਖੜੀ ਹੋਏ ਨੇ ਤੇ ਚੰਗਾ ਵਧੀਆ ਕੰਮ ਵਧੀਆ ਚੰਗਾ ਕਰਨਗੇ।
ਜੀ।
ਬੰਦਾ ਸਾਫ਼ ਆ, ਸਾਫ਼ ਦਿਲ ਦਾ ਬੰਦਾ, ਤੇ ਕੋਈ ਗੱਲ ਨਹੀਂ, ਇੱਕੋ ਵਾਰੀ ਕੋਈ ਬਾਰ-ਬਾਰ ਕੋਈ ਇੱਕ ਪਾਰਟੀ ਨੂੰ ਜੱਦੀ ਪੁਸ਼ਤੀ ਕੋਈ ਜ਼ਿਆਦਾ ਉਹਨੂੰ ਨਹੀਂ ਤਰਜੀਹ ਦੇਣੀ ਚਾਹੀਦੀ, ਕਿਉਂਕਿ ਇਹ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ। ਹਾਂਜੀ, ਕੋਈ ਚੰਗਾ ਬੰਦਾ ਆਵੇ ਤੇ ਚਲੋ ਇਲਾਕੇ ਦੀ ਸੇਵਾ ਕਰੇ, ਤੇ ਚੰਗਾ ਬੰਦਾ ਠੀਕ ਆ, ਵਧੀਆ ਵਧੀਆ ਕੈਂਡੀਡੇਟ ਆ ਇਹ, ਤੇ ਉਹਨਾਂ ਦੀ ਸਪੋਰਟ ਜ਼ਿਆਦਾ ਹੋ ਰਹੀ ਆ।
ਵੈਸੇ ਬਾਈ ਜੀ, ਮੈਂ ਇਹ ਤੁਹਾਡੇ ਪਿੰਡ ਹੀ ਦੇਖਿਆ ਕਿ ਇੱਕ ਪਾਸੇ ਵੀਰ ਨੇ, ਦੂਜੇ ਪਾਸੇ ਬੀਬੀਆਂ ਵੀ ਇੱਥੇ ਮਤਲਬ ਪੱਕਾ ਮੋਰਚਾ ਹੀ ਲਾ ਕੇ ਬੈਠੀਆਂ ਨੇ ਗੱਦੇ ਗੁੱਦੇ ਰੱਖ ਕੇ। ਇਹ ਇਵੇਂ ਹੀ ਚੱਲਦਾ ਤੁਹਾਡੇ ਪਿੰਡ ਦੇ ਵਿੱਚ?
ਮੌਜੂਦਾ ਸਰਪੰਚ ਹੈ ਆਮ ਆਦਮੀ ਦਾ।
ਅੱਛਾ, ਤੁਸੀਂ ਸਰਪੰਚ ਹੋ। ਉਹ ਬੀਬੀਆਂ ਕਹਿੰਦੀਆਂ ਸੀ ਕਿ ਸਰਪੰਚ ਵੀ ਐਂ ਜਿਤਾਇਆ ਸੀ ਅਸੀਂ।
ਹਾਂਜੀ, ਮੌਜੂਦਾ। ਮੇਰੇ ਐਂਟੀ ਬੂਥ ਨਹੀਂ ਲੱਗਾ ਕਾਂਗਰਸ ਦਾ, ਕਿਉਂਕਿ ਉਹਦਾ ਫਤਵਾ ਲੋਕਾਂ ਨੇ ਦਿੱਤਾ। ਉਹ ਮੇਰੇ ਜਿਹੜਾ ਸਰਪੰਚ ਸੀ ਕਾਂਗਰਸ ਦਾ, 3 ਕਰੋੜ ਦੀ ਗ੍ਰਾਂਟ ਦੇ ਕੇ ਖਾ ਗਿਆ, 88 ਲੱਖ ਨਰੇਗਾ ਦਾ ਖਾ ਗਿਆ, ਗਰੀਬਾਂ ਦੇ ਟੋਏ, ਲੈਟਰਿੰਗ ਨਹੀਂ ਕਿਸੇ ਦੀ, ਜਿਹੜਾ ਸ਼ੈੱਡ ਆਪਣੇ ਨਾਲ ਪਾਸ ਕਰਾ ਕੇ ਮੇਰੇ ਪਿੰਡ ਰੁਪਈਆ ਨਹੀਂ ਲੱਗਾ, ਉਹਦਾ ਫਤਵਾ ਲੋਕਾਂ ਨੇ ਦਿੱਤਾ ਇਹਨੂੰ। ਧੱਕਾ ਕੀਤਾ, ਕਦੀ ਕਿਸੇ ਨੂੰ ਧਮਕਾ ਕੇ ਤੇਰਾ ਬੱਚਾ ਮਾਰ ਦੇਣਾ ਵੋਟਾਂ ਪਾ, ਕਦੇ ਘਰ ਗੋਲੀ ਚਲਾ ਕੇ ਪਰਚਾ ਬਣਾ ਦੇ। ਤੇ ਬਾਕੀ ਰੰਧਾਵਾ ਸਾਹਿਬ ਨੇ ਪਹਿਲੇ ਸਰਪੰਚੀਆਂ ਤੋਂ ਧਰਵਾਲੀ ਨੇ ਦਿੱਤੀਆਂ ਝੋਲੇ 'ਚ ਪਾ ਪਾ ਕੇ, ਨਾ ਇਲੈਕਸ਼ਨ ਹੋਏ ਕਿਤੇ ਲੈਣਾ ਨਹੀਂ ਦੇਣਾ ਨਹੀਂ। ਅੱਜ ਕਹਿੰਦਾ ਗੁੰਡਾ ਕਰਦੀ ਆ। ਆਮ ਆਦਮੀ ਦਾ ਧੰਨਵਾਦ ਕਰਦੇ ਮਾਨ ਸਾਹਿਬ ਦਾ, ਜਿਨ੍ਹਾਂ ਨੇ ਪੱਖ ਵੋਟਾਂ ਪਾਈਆਂ ਨੇ। ਆਪਣੇ ਇੱਕ ਦੇ ਹੀ ਉਹਨਾਂ ਜਿਹੜਾ ਬਣਿਆ ਦਮ ਨਾਲ ਬਣਿਆ, ਭੈਣਾਂ ਭਰਾ ਸਾਹਿਬ ਸੁਣੋ। ਬਾਕੀ ਵੇਖ ਲਓ, ਮੇਰਾ ਪਿੰਡ ਵਨ ਸਾਈਡ ਹੀ ਹੈ ਜੀ, ਉਹ ਬੂਥ ਮੇਰੇ ਐਂਟੀਆਂ ਦਾ ਲੱਗਾ, ਉੱਧਰ ਜਾ ਕੇ ਵੇਖ ਲਓ। ਤੇ ਬਾਕੀ ਬਹੁਤ ਵਧੀਆ ਮਾਹੌਲ ਹੈ, ਚੱਲਣ ਨੂੰ ਸ਼ਾਂਤੀ ਨਾਲ ਫੁੱਟਬਾਲ।
ਪਹਿਲਾਂ ਮੈਂ ਗੱਲ ਕੀਤੀ ਕਿ ਪਿੰਡ ਕਹਿੰਦੇ ਕਿ ਅਸੀਂ ਬਹੁਤ ਔਖੇ ਸੀਗੇ, ਪਿੱਛੇ ਧੱਕੇਸ਼ਾਹੀਆਂ ਹੋਈਆਂ। ਇੱਕ ਤਾਂ ਤੁਸੀਂ ਦੱਸਿਆ ਕਿ ਗਰਾਂਟਾਂ ਖਾਧੀਆਂ ਗਈਆਂ, ਕਿਸ ਤਰ੍ਹਾਂ?
ਉਹਦਾ ਨਤੀਜਾ ਵੇਖੋ ਨਾ ਕੀ ਕੀਤਾ ਹੈ। ਨਜਾਇਜ਼ ਪਰਚੇ, ਨਜਾਇਜ਼ ਗੋਲੀ, ਪਿੰਡ ਦੀ ਧੀ ਕਢਾ ਕੇ ਪਿੰਡ 'ਚ ਵਸਾਤੀ ਰੰਧਾਵਾ ਸਾਹਿਬ ਨੇ, ਸਰਪੰਚ ਸਾਹਿਬ ਨੇ ਆਹ ਕਰਤੂਤਾਂ ਕੀਤੀਆਂ ਨੇ, ਉਹਦਾ ਫਤਵਾ ਲੋਕਾਂ ਨੇ ਦਿੱਤਾ। ਬਹੁਤ ਧੱਕਾ ਕੀਤਾ, ਲੋੜ ਤੋਂ ਵੱਧ ਕੀਤਾ, ਤੇ ਜਨਤਾ ਤੰਗ ਪਰੇਸ਼ਾਨ ਸੀ। ਤੇ ਮੈਂ ਧੰਨਵਾਦ ਕਰਦਾ ਭਰਾਵਾਂ ਜਿਨ੍ਹਾਂ ਸਹਿਯੋਗ ਦਿੱਤਾ। ਪਹਿਲਾਂ ਫਾਦਰ ਸਾਹਿਬ ਰਹੇ ਪੰਜ ਵਾਰੀ ਸਰਪੰਚ, ਦੋ ਵਾਰੀ ਮੰਮੀ ਬਣੇ, ਸੱਤਵੀਂ ਵਾਰੀ ਮੌਕਾ ਦਿੱਤਾ ਭੈਣ ਭਰਾਵਾਂ ਨੇ। ਮੈਂ ਧੰਨਵਾਦ ਕਰਦਾ ਜੀ ਉਹਨਾਂ ਦਾ, ਸਾਰੇ ਪਿੰਡ ਦਾ।
ਮੈਨੂੰ ਲੱਗਦਾ ਸੁਖਜਿੰਦਰ ਸਿੰਘ ਰੰਧਾਵਾ ਨਾਲੋਂ ਜ਼ਿਆਦਾ ਤੁਸੀਂ ਜ਼ਿਆਦਾ ਵਾਰੀ ਜਿੱਤੇ ਹੋ।
45 ਸਾਲ ਰਹੇ ਉਹ ਪਰਿਵਾਰ ਦੇ ਨਾਲ, ਉਹਦੇ ਧੱਕੇ ਕਰਕੇ ਨਹੀਂ।
ਪਹਿਲਾਂ ਪਹਿਲਾਂ ਤੁਸੀਂ ਵੀ ਰੰਧਾਵਾ
40 ਸਾਲ ਕਾਂਗਰਸੀ ਰਹੇ ਆ ਜੀ ਆਪਾਂ। ਹਾਂ, ਫਾਦਰ ਸਾਹਿਬ ਰਹੇ ਆ। ਹਾਂ, ਕਿਉਂ ਕੰਮ ਨਹੀਂ ਚੰਗੇ ਲੱਗੇ, ਮਨ ਸਾਡੇ ਚੱਲਦਾ ਸੁਣਦਾ, ਕੰਨਾਂ ਦਾ ਕੱਚਾ ਲੀਡਰ ਸਾਡਾ, ਇਸ ਕਰਕੇ ਉਹ ਸਾਥ ਛੱਡ ਦਿੱਤਾ। ਤੇ ਚਲੋ ਆਪਾਂ ਗੁਰਦੀਪ ਸਿੰਘ ਭਾਈ ਨਾਲ ਜੁੜੇ ਆ, ਵਧੀਆ ਇਮਾਨਦਾਰ ਬੰਦੇ, ਸੱਚੇ ਸੁੱਚੇ ਬੰਦੇ ਨੇ, ਮੌਕਾ ਦਾਂਗੇ ਇੱਕ ਵਾਰੀ। ਉਹ ਜੱਦੀ ਪੁਸ਼ਤੀ ਬਣਾ ਕੇ ਬੈਠਾ ਸੀ, ਹੁਣ 2 ਦਿਨਾਂ ਲੱਗ ਜਾਣਾ, ਪਤਾ ਕੀ ਬਣਦਾ ਜੀ। ਹਾਂਜੀ ਹਾਂ।
ਤਾਂ ਸਰਪੰਚ ਸਾਹਿਬ ਕਹਿੰਦੇ ਨੇ ਕਿ ਲੋਕ ਪਹਿਲਾਂ ਵੀ ਨਾਰਾਜ਼ ਸੀ, ਜਿਹੜੀ ਆਪੋਜੀਸ਼ਨ ਹੈ ਉਸ ਤੋਂ ਨਾਰਾਜ਼ ਸੀ ਔਰ ਇੱਕ ਪਿੰਡ ਇੱਕ ਪਾਸੇ ਹੋ ਗਿਆ। ਹੁਣ ਕਹਿੰਦੇ ਇਸ ਮਾਮਲੇ ਦੇ ਵਿੱਚ ਵੀ ਪਿੰਡ ਇੱਕ ਪਾਸੇ ਆ, ਤਾਂ ਕਹਿੰਦੇ ਆ ਕਿ ਗੁਰਦੀਪ ਸਿੰਘ ਰੰਧਾਵਾ ਨੂੰ ਅਸੀਂ ਜਿਤਾ ਕੇ ਭੇਜਾਂਗੇ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਉ ਦਾ ਅਨਮਿਊਟ, ਡੇਰਾ ਬਾਬਾ ਨਾਨਕ।